ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਈਜ਼ੀ ਰਜਿਸਟਰੀ ਯੋਜਨਾ ਸ਼ੁਰੂ ਕਰਨ ਨਾਲ ਪ੍ਰਾਪਰਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਤੇ ਪਾਰਦਰਸ਼ੀ ਹੋ ਗਈ ਹੈ। ਹੁਣ ਰਜਿਸਟਰੀ ਕਰਵਾਉਣ ਵਾਲਿਆਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈ ਰਹੇ, ਕਿਉਂਕਿ ਤੁਸੀਂ ਇਹ ਪ੍ਰਕਿਰਿਆ ਘਰ ਬੈਠੇ ਹੀ ਸਿਰਫ ਅੜਤਾਲੀ ਘੰਟਿਆਂ ਵਿੱਚ ਪੂਰੀ ਕਰ ਸਕਦੇ ਹੋ। ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਵੱਡਾ ਲਾਭ ਮਿਲ ਰਿਹਾ ਹੈ, ਜਿਸ ਨਾਲ ਭ੍ਰਿਸ਼ਟਾਚਾਰ ਤੇ ਵੀ ਰੋਕ ਲੱਗੀ ਹੈ। ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ। ਇਹ ਉਪਰਾਲਾ ਪੰਜਾਬ ਸਰਕਾਰ ਵੱਲੋਂ ਛੱਬੀ ਮਈ ਦੋ ਹਜ਼ਾਰ ਪੱਚੀ ਨੂੰ ਮੋਹਾਲੀ ਵਿੱਚ ਸ਼ੁਰੂ ਕੀਤਾ ਗਿਆ ਸੀ, ਜਿਸ ਦਾ ਫਾਇਦਾ ਹੁਣ ਵੱਡੀ ਗਿਣਤੀ 'ਚ ਲੋਕ ਲੈ ਰਹੇ ਹਨ।
ਮੈਂ ਰਜਿਸਟਰੀ ਕਰਾਉਣ ਲਈ ਆਇਆ ਸੀ। ਅੜਤਾਲੀ ਘੰਟੇ ਦੇ ਵਿੱਚ ਵਿੱਚ ਅਪਰੂਵਲ ਮਿਲ ਗਈ ਸੀ ਤੇ ਟਾਈਮ ਨਾਲ ਰਜਿਸਟਰੀ ਹੋਈ ਹੈ। ਵਿੱਚ ਵਿਚੋਲੀਆਪਨ ਬਿਲਕੁਲ ਖਤਮ ਹੋ ਗਿਆ ਜੀ। ਕੋਈ ਰਿਸ਼ਵਤ ਨਹੀਂ, ਕੋਈ ਕੁਛ ਨਹੀਂ ਤੇ ਟਾਈਮ ਨਾਲ ਬੰਦਾ ਵਿਹਲਾ ਹੋ ਜਾਂਦਾ ਜੀ।
ਸਰਕਾਰ ਦੁਆਰਾ ਜਿਹੜਾ ਈਜੀ ਰਜਿਸਟਰੀ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਇਹਦੇ ਨਾਲ ਪਬਲਿਕ ਨੂੰ ਬਹੁਤ ਜ਼ਿਆਦਾ ਸਹੂਲਤਾਂ ਮਿਲੀਆਂ। ਸਭ ਤੋਂ ਪਹਿਲੀ ਗੱਲ, ਜਦੋਂ ਰਜਿਸਟਰੀ ਪ੍ਰੀ ਅਪਰੂਵਲ 'ਚ ਪਾਈ ਜਾਂਦੀ ਆ, ਵਿਦਇਨ ਫੋਰਟੀ ਏਟ ਆਵਰਸ ਅਸੀਂ ਉਹਨੂੰ ਅਪਰੂਵ ਕਰਨਾ ਹੁੰਦਾ ਜਾਂ ਉਹਦੇ ਉੱਤੇ ਕੋਈ ਓਬਜੈਕਸ਼ਨ ਲਾਉਣਾ ਹੁੰਦਾ।
ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ। ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ।
ਅ, ਪੰਜਾਬ ਸਰਕਾਰ ਅਤੇ ਡੀਜੀ ਸਾਹਿਬ ਦੀ ਕ੍ਰਾਈਮ ਦੇ ਅਗੇਂਸਟ ਜਿਹੜੀ ਮੁਹਿੰਮ ਹੈ, ਉਸੇ ਲੜੀ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਜਿਹੜੇ ਵੀ ਅ, ਦਿਸ਼ਾ ਨਿਰਦੇਸ਼ ਬਾਕੀ ਦਿੱਤੇ ਜਾਂਦੇ ਹੈ, ਉਹਦੇ ਵਿੱਚ ਕ੍ਰਾਈਮ ਕਿਹੋ ਜਿਹਾ ਵੀ ਹੋਏ, ਉਹਨੂੰ ਟਰੇਸ ਕਰਨ ਵਾਸਤੇ ਕੋਈ ਦਿਨ ਘੱਟ ਵੱਧ ਲੱਗ ਸਕਦੇ ਹੈ। ਬਟ ਐਸਐਸਪੀ ਸਾਹਿਬ ਨੇ ਇੱਕ ਟੀਮ ਦਾ ਗਠਨ ਕੀਤਾ ਸੀ ਔਰ ਟੀਮ ਦੀ ਜ਼ਿੰਮੇਵਾਰੀ ਸੀਗੀ ਇਸ ਵਾਰ ਕਿ ਜਿਹੜਾ ਲੋਕਾਂ ਨੂੰ ਸਭ ਤੋਂ ਜ਼ਿਆਦਾ ਅਫੈਕਟ ਕਰਦਾ ਹੈ, ਉਹ ਹੈਗਾ ਕਿ ਉਹਨਾਂ ਦੇ ਜਿਹੜੇ ਮੋਬਾਈਲ ਚੋਰੀ ਹੋ ਜਾਂਦੇ ਹੈ ਜਾਂ ਮੋਬਾਈਲ ਖੋ ਜਾਂਦੇ ਹੈ ਜਾਂ ਕੋਈ ਹੋਰ ਮਿਸਿੰਗ ਜਿਹੜੀ ਕੰਪਲੇਂਟ ਹੈ ਡਿਫਰੈਂਟ ਪੋਰਟਲ ਤੇ ਦਿੱਤੀ ਜਾਂਦੀ ਹੈ, ਉਸ ਨੂੰ ਉਸ ਦੇ ਵਾਸਤੇ ਜਿਹੜੀ ਕੰਪਲੇਂਟਾਂ ਕਾਫੀ ਸੀਗੀ, ਤੋਂ ਐਸਐਸਪੀ ਸਾਹਿਬ ਨੇ ਜਿਹੜੀ ਟੀਮਾਂ ਲਾਈ, ਉਹਨਾਂ ਦੀ ਡਿਊਟੀ ਲਾਈ ਸੀ ਔਰ ਉਨ- ਜਿਨ੍ਹਾਂ ਨੇ ਕਾਫੀ ਮਿਹਨਤ ਕਰਕੇ ਔਰ ਸੌ ਦੇ ਨੇੜੇ ਤੇੜੇ ਮੋਬਾਈਲ ਜਿਹੜੇ ਰਿਕਵਰ ਕੀਤੇ ਸੀ, ਉਹ ਉਹ ਰਿਕਵਰੀ ਨੂੰ ਫਿਰ ਲੋਕਾਂ ਨੂੰ ਉਹਨਾਂ ਦੇ ਜਿਹੜੇ ਮੋਬਾਈਲ ਮਿਸਿੰਗ ਸੀਗੇ, ਉਹ ਵਾਪਸ ਦਿਵਾਏ ਗਏ ਨੇ। ਔਰ ਅੱਜ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹਨਾ ਕਿ ਇਹਦੇ ਵਿੱਚ ਕਈ ਮੋਬਾਈਲ ਸੀਗੇ ਜਿਨ੍ਹਾਂ ਨੂੰ ਸਾਲ-ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਸੀ, ਬਟ ਜਦੋਂ ਕਿਸੇ ਬੰਦੇ ਨੂੰ ਇਹੋ ਜਿਹੀ ਆਪਣੀ ਰਿਕਵਰੀ ਮਿਲਦੀ ਹੈ ਔਰ ਜਿਹਦੀ ਕੋਈ ਹੋਪ ਨਹੀਂ ਹੁੰਦੀ ਹੈ, ਸੋ ਉਹਨਾਂ ਦੇ ਚਿਹਰੇ ਤੇ ਉਹ ਖੁਸ਼ੀ ਦੇਖ ਕਰਕੇ ਕੰਮ ਕਰਨ ਵਾਲੇ ਜਿਹੜੀ ਟੀਮ ਹੈ, ਉਹਨੂੰ ਵੀ ਚੰਗਾ ਲੱਗਦਾ ਹੈ। ਤਾਂ ਐਸਐਸਪੀ ਸਾਹਿਬ ਦਾ ਇੱਕੋ ਹੀ ਮੰਤਵ ਹੈ ਕਿ ਕੋਈ ਚੀਜ਼ ਜਿਸ ਨੂੰ ਭਾਵੇਂ ਟਾਈਮ ਘੱਟ ਲੱਗੇ, ਭਾਵੇਂ ਟਾਈਮ ਵੱਧ ਲੱਗੇ, ਬਟ ਸਾਡਾ ਜਿਹੜਾ ਨਿਰੰਤਰ ਹੈ ਉਹ ਪ੍ਰਯਾਸ ਆਪਣਾ ਲਗਾਤਾਰ ਜਾ- ਚੱਲਣਾ ਚਾਹੀਦਾ ਹੈ। ਔਰ ਜੇ ਤੁਹਾਨੂੰ ਯਾਦ ਹੋਏਗਾ, ਹੁਣ ਇੱਕ ਡੇਢ ਮਹੀਨਾ ਪਹਿਲੇ ਵੀ ਅਸੀਂ ਸੌ ਦੇ ਨੇੜੇ ਤੇੜੇ ਮੋਬਾਈਲ ਲੋਕਾਂ ਨੂੰ ਵਾਪਸ ਕੀਤੇ ਸੀ। ਸੇਮ ਟੀਮ ਇਸੀ ਹਿਸਾਬ ਨਾਲ ਕੰਮ ਕਰ ਰਹੀ ਹੈ। ਜਿਹੜੇ ਕੋਈ ਚੋਰੀ ਕਰਨ ਵਾਲੇ ਹੈ, ਜਿਹੜੇ ਕੋਈ ਮੋਬਾਈਲ ਦੇ ਇਸ ਤਰ੍ਹਾਂ ਦਾ ਵਪਾਰ ਗਲਤ ਹਿਸਾਬ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਇਹ ਸਖਤ ਚੇਤਾਵਨੀ ਹੈ ਕਿ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਨੂੰ ਅਮਲ ਦੇ ਵਿੱਚ ਲਾਇਆ ਜਾਊਗਾ। ਔਰ ਕੋਈ ਜੇ ਕਿਸੇ ਨੂੰ ਮੋਬਾਈਲ ਚੋਰੀ ਹੁੰਦਾ ਹੈ, ਉਹ ਕੰਪਲੇਂਟ ਜ਼ਰੂਰ ਰਜਿਸਟਰ ਕਰਾਏ। ਸੀ ਈ ਆਰ ਪੋਰਟਲ ਹੈ, ਉਹਦੇ ਵਿੱਚ ਜਾ ਕੇ ਆਪਣੀ ਕੰਪਲੇਂਟ ਜ਼ਰੂਰ ਰਜਿਸਟਰ ਕਰਾਏ। ਜੇ
ਉਹਨਾਂ ਨਾਲ ਤੁਸੀਂ ਗੱਲ ਕੀਤੀ ਹੈ ਜਿਨ੍ਹਾਂ ਨੇ ਮੋਬਾਈਲ ਚੋਰੀ, ਸਰ, ਉਹਨਾਂ ਦਾ ਕੀ ਬਿਹੇਵ ਦੇਖਣ ਨੂੰ ਮਿਲਿਆ ਤੁਹਾਨੂੰ?
ਉਹਨਾਂ ਦਾ ਬਿਹੇਵ ਦੇਖੋ, ਉਹਨਾਂ ਨੂੰ ਸਰਪ੍ਰਾਈਜ਼ ਸੀਗਾ ਕਿ ਜਦੋਂ ਕੋਈ ਚੋਰੀ ਹੁੰਦਾ ਹੈ ਤਾਂ ਆਦਮੀ ਦੋ ਦਿਨ, ਪੰਜ ਦਿਨ ਪੁਲਿਸ ਦੇ ਗੇੜੇ ਕੱਢਦਾ, ਉਹਨੂੰ ਲੱਗਦਾ ਹੈ ਕਿ ਦੋ ਉਹਨੂੰ ਹੈ ਕਿ ਇਹ ਟੈਕਨੀਕਲ ਜੋਬ ਹੈ ਮੈਕਸਿਮਮ। ਇਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਕੋਈ ਟੈਕਨੀਕਲੀ ਆਪਾਂ ਨੂੰ ਕੋਈ ਇਨਪੁਟ ਆਏਗਾ, ਫਿਰ ਉਸ ਤੋਂ ਬਾਅਦ ਟੀਮਾਂ ਲਾ ਕਰਕੇ ਅਸੀਂ ਭਾਵੇਂ ਟੀਮਾਂ ਨੂੰ ਉਹਨਾਂ ਦੇ ਘਰ ਭੇਜਣਾ ਹੈ, ਭਾਵੇਂ ਜਿਸ ਪਾਸੇ ਰਿਕਵਰ ਕਰਾਉਣਾ, ਉਹ ਰਿਕਵਰੀ 'ਚ ਟਾਈਮ ਲੱਗਦਾ ਹੈ। ਸੋ ਮੇਰਾ ਮਤਲਬ ਇੱਕੋ ਹੀ ਗੁਜ਼ਾਰਿਸ਼ ਹੈ ਕਿ ਜੇ ਤੁਹਾਡਾ ਕੋਈ ਮੋਬਾਈਲ ਖੋ ਜਾਂਦਾ ਹੈ, ਤੁਸੀਂ ਇਕੱਲਾ ਮਤਲਬ ਉਹਦੀ ਮਿਸਿੰਗ ਦੀ ਰਿਪੋਰਟ ਜ਼ਰੂਰ ਲਿਖਾਓ। ਉਹਦੀ ਜੇ ਚੋਰੀ ਹੋ ਗਿਆ, ਚੋਰੀ ਦੀ ਰਿਪੋਰਟ ਲਿਖਾਓ। ਉਹ ਤੁਹਾਡੇ ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਐਗਜ਼ਾਮਪਲ ਹੈ, ਜੇ ਸਾਲ ਸਾਲ, ਡੇਢ ਡੇਢ ਸਾਲ ਬਾਅਦ ਵੀ ਜੇ ਮੋਬਾਈਲ ਵਾਪਸ ਮਿਲ ਰਹੇ ਹੈ ਤਾਂ ਪੁਲਿਸ ਆਪਣਾ ਕੰਮ ਕਰਦੀ ਹੈ ਔਰ ਤੁਹਾਨੂੰ ਜ਼ਰੂਰ ਵਾਪਸ ਦਿਵਾਇਆ ਜਾਊਗਾ।
रियाज है, मैं यूपी का रहने वाला हूँ, लेकिन punjab में पढ़ता हूँ, देशभगत में पढ़ता हूँ। मेरा देशभगत के पास में फ़ोन चोरी हुआ था। मुझे उम्मीद नहीं थी मिलने की, लेकिन एक साल के बाद मेरा फ़ोन मिल गया। punjab की सरकार बहुत अच्छी है, धन्यवाद बोलना चाहूँगा। सर ने बहुत मेहनत करी, पुलिस वालों ने बहुत मेहनत की। फ़ोन उम्मीद नहीं थी मिलने की, लेकिन मिल गया फ़ोन। बहुत बहुत शुक्रिया।
ਸ਼ੁਕਰ ਦੇ ਨਾਂ ਜੀ।
ਹਾਂਜੀ।
ਅਤੇ ਮੇਰਾ ਮੋਬਾਇਲ ਤੇਰ੍ਹਾਂ ਤਰੀਕ ਨੂੰ ਗਿਰਿਆ ਤਾ ਜੀ, ਵੀਹ ਦਿਨ ਦੇ ਵਿੱਚ ਵਿੱਚ ਮੈਨੂੰ ਸਰ ਨੇ ਲੱਭ ਲਿਆ।
ਲੱਗਦਾ ਸੀ ਮਿਲ ਜੂਗਾ ਫੋਨ?
ਨਹੀਂ ਨਹੀਂ ਸਰ, ਫੋਨ ਲੱਗਦਾ ਉਮੀਦ ਹੈ ਨਹੀਂ ਸੀ, ਪਰ ਵੀਹ ਦਿਨ ਦੇ ਵਿੱਚ ਲੱਭ ਕੇ ਦੇ ਦਿੱਤਾ।
ਕੀ ਕਹਿਣਾ ਚਾਹੋ ਪੁ- ਪੁਲਿਸ ਡਿਪਾਰਟਮੈਂਟ ਨੂੰ?
ਬਹੁਤ ਵਧੀਆ ਜੀ, ਅਤੇ ਕੰਮ ਬਹੁਤ ਵਧੀਆ ਕਰਿਆ ਜੀ, ਛੇਤੀ ਕਿੰਨੀ ਛੇਤੀ ਹੋਇਆ ਲੱਭ ਕੇ ਦੇ ਦਿੱਤਾ।
punjab ਸਰਕਾਰ ਅਤੇ ਡੀਜੀ ਸਾਹਿਬ ਦੀ ਕ੍ਰਾਈਮ ਦੇ ਅਗੇਂਸਟ ਜਿਹੜੀ ਮੁਹਿੰਮ ਹੈ, ਉਸੀ ਲੜੀ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਜਿਹੜੇ ਵੀ ਦਿਸ਼ਾ ਨਿਰਦੇਸ਼ ਬਾਕੀ ਦਿੱਤੇ ਜਾਂਦੇ ਹੈ, ਉਹਦੇ ਵਿੱਚ ਕ੍ਰਾਈਮ ਕਿਹੋ ਜਿਹਾ ਵੀ ਹੋਏ, ਉਹਨੂੰ ਟਰੇਸ ਕਰਨ ਵਾਸਤੇ ਕੋਈ ਦਿਨ ਘੱਟ ਵੱਧ ਲੱਗ ਸਕਦੇ ਹੈ, ਬਟ ਐਸਐਸਪੀ ਸਾਹਿਬ ਨੇ ਇੱਕ ਟੀਮ ਦਾ ਗਠਨ ਕੀਤਾ ਸੀ ਔਰ ਟੀਮ ਦੀ ਜ਼ਿੰਮੇਵਾਰੀ ਸੀਗੀ ਇਸ ਵਾਰ ਕਿ ਜਿਹੜਾ ਲੋਕਾਂ ਨੂੰ ਸਭ ਤੋਂ ਜ਼ਿਆਦਾ ਅਫੈਕਟ ਕਰਦਾ ਹੈ, ਉਹ ਹੈਗਾ ਕਿ ਉਹਨਾਂ ਦੇ ਜਿਹੜੇ ਮੋਬਾਈਲ ਚੋਰੀ ਹੋ ਜਾਂਦੇ ਹੈ ਜਾਂ ਮੋਬਾਈਲ ਖੋ ਜਾਂਦੇ ਹੈ ਜਾਂ ਕੋਈ ਹੋਰ ਮਿਸਿੰਗ ਜਿਹੜੀ ਕੰਪਲੇਂਟ ਹੈ ਡਿਫਰੈਂਟ ਪੋਰਟਲ ਤੇ ਦਿੱਤੀ ਜਾਂਦੀ ਹੈ, ਉਸ ਨੂੰ ਉਸ ਦੇ ਵਾਸਤੇ ਜਿਹੜੀ ਕੰਪਲੇਂਟਾਂ ਕਾਫੀ ਸੀਗੀ, ਤੋਂ ਐਸਐਸਪੀ ਸਾਹਿਬ ਨੇ ਜਿਹੜੀ ਟੀਮਾਂ ਲਾਈ, ਉਹਨਾਂ ਦੀ ਡਿਊਟੀ ਲਾਈ ਸੀ ਔਰ ਜਿਨ੍ਹਾਂ ਨੇ ਕਾਫੀ ਮਿਹਨਤ ਕਰਕੇ ਔਰ ਸੌ ਦੇ ਨੇੜੇ ਤੇੜੇ ਮੋਬਾਈਲ ਜਿਹੜੇ ਰਿਕਵਰ ਕੀਤੇ ਸੀ, ਉਹ ਉਹ ਰਿਕਵਰੀ ਨੂੰ ਫਿਰ ਲੋਕਾਂ ਨੂੰ ਉਹਨਾਂ ਦੇ ਜਿਹੜੇ ਮੋਬਾਈਲ ਮਿਸਿੰਗ ਸੀਗੇ ਉਹ ਵਾਪਸ ਦਿਵਾਏ ਗਏ ਨੇ। ਔਰ ਅੱਜ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਕਈ ਮੋਬਾਈਲ ਸੀਗੇ ਜਿਨ੍ਹਾਂ ਨੂੰ ਸਾਲ-ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ ਸੀ, ਬਟ ਜਦੋਂ ਕਿਸੇ ਬੰਦੇ ਨੂੰ ਇਹੋ ਜਿਹੀ ਆਪਣੀ ਰਿਕਵਰੀ ਮਿਲਦੀ ਹੈ ਔਰ ਜਿਹਦੀ ਕੋਈ ਹੋਪ ਨਹੀਂ ਹੁੰਦੀ ਹੈ, ਸੋ ਉਹਨਾਂ ਦੇ ਚਿਹਰੇ ਤੇ ਉਹ ਖੁਸ਼ੀ ਦੇਖ ਕਰਕੇ ਕੰਮ ਕਰਨ ਵਾਲੇ ਜਿਹੜੀ ਟੀਮ ਹੈ, ਉਹਨੂੰ ਵੀ ਚੰਗਾ ਲੱਗਦਾ ਹੈ। ਤਾਂ ਐਸਐਸਪੀ ਸਾਹਿਬ ਦਾ ਇੱਕੋ ਹੀ ਮੰਤਵ ਹੈ ਕਿ ਕੋਈ ਚੀਜ਼ ਜਿਸ ਨੂੰ ਭਾਵੇਂ ਟਾਈਮ ਘੱਟ ਲੱਗੇ, ਭਾਵੇਂ ਟਾਈਮ ਵੱਧ ਲੱਗੇ, ਬਟ ਸਾਡਾ ਜਿਹੜਾ ਨਿਰੰਤਰ ਹੈ ਉਹ ਪ੍ਰਯਾਸ ਆਪਣਾ ਲਗਾਤਾਰ ਜਾ- ਅ, ਚੱਲਣਾ ਚਾਹੀਦਾ ਹੈ। ਔਰ ਜੇ ਤੁਹਾਨੂੰ ਯਾਦ ਹੋਏਗਾ, ਹੁਣ ਇੱਕ ਡੇਢ ਮਹੀਨਾ ਪਹਿਲੇ ਵੀ ਅਸੀਂ ਸੌ ਦੇ ਨੇੜੇ ਤੇੜੇ ਮੋਬਾਈਲ ਲੋਕਾਂ ਨੂੰ ਵਾਪਸ ਕੀਤੇ ਸੀ। ਸੇਮ ਟੀਮ ਇਸੀ ਹਿਸਾਬ ਨਾਲ ਕੰਮ ਕਰ ਰਹੀ ਹੈ। ਜਿਹੜੇ ਕੋਈ ਚੋਰੀ ਕਰਨ ਵਾਲੇ ਹੈ, ਜਿਹੜੇ ਕੋਈ ਮੋਬਾਈਲ ਦੇ ਇਸ ਤਰ੍ਹਾਂ ਦਾ ਵਪਾਰ ਗਲਤ ਹਿਸਾਬ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਇਹ ਸਖਤ ਚੇਤਾਵਨੀ ਹੈ ਕਿ ਉਹਨਾਂ ਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਨੂੰ ਅਮਲ ਦੇ ਵਿੱਚ ਲਾਇਆ ਜਾਊਗਾ। ਔਰ ਕੋਈ ਜੇ ਕਿਸੇ ਨੂੰ ਮੋਬਾਈਲ ਚੋਰੀ ਹੁੰਦਾ ਹੈ, ਉਹ ਕੰਪਲੇਂਟ ਜ਼ਰੂਰ ਰਜਿਸਟਰ ਕਰਾਏ। ਸੀਈਆਰ ਪੋਰਟਲ ਹੈ, ਉਹਦੇ ਵਿੱਚ ਜਾ ਕੇ ਆਪਣੀ ਕੰਪਲੇਂਟ ਜ਼ਰੂਰ ਰਜਿਸਟਰ ਕਰਾਏ। ਜੇ ਕੰਪ-
ਉਹਨਾਂ ਨਾਲ ਤੁਸੀਂ ਗੱਲ ਕੀਤੀ ਹੈ ਜਿਨ੍ਹਾਂ ਨੇ ਮੋਬਾਈਲ ਚੋਰੀ, ਸਰ, ਉਹਨਾਂ ਦਾ ਕੀ ਬਿਹੇਵ ਦੇਖਣ ਨੂੰ ਮਿਲਿਆ ਉਹਨਾਂ ਨੂੰ?
ਉਹਨਾਂ ਦਾ ਬਿਹੇਵ ਦੇਖੋ, ਉਹਨਾਂ ਨੂੰ ਸਰਪ੍ਰਾਈਜ਼ ਸੀਗਾ ਕਿ ਅ, ਜਦੋਂ ਕੋਈ ਚੋਰੀ ਹੁੰਦਾ ਹੈ ਤਾਂ ਆਦਮੀ ਅ, ਦੋ ਦਿਨ, ਪੰਜ ਦਿਨ ਪੁਲਿਸ ਦੇ ਗੇੜੇ ਕੱਢਦਾ ਹੈ। ਉਹਨੂੰ ਲੱਗਦਾ ਹੈ ਕਿ ਦੋ ਪੰਜ- ਉਹਨੂੰ ਹੈ ਕਿ ਇਹ ਟੈਕਨੀਕਲ ਜੋਬ ਹੈ ਮੈਕਸਿਮਮ। ਇਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਕੋਈ ਟੈਕਨੀਕਲੀ ਆਪਾਂ ਨੂੰ ਅ, ਕੋਈ ਇਨਪੁਟ ਆਏਗਾ, ਫਿਰ ਉਸ ਤੋਂ ਬਾਅਦ ਪੁ- ਟੀਮਾਂ ਲਾ ਕਰਕੇ ਅਸੀਂ ਭਾਵੇਂ ਅ, ਟੀਮਾਂ ਨੂੰ ਉਹਨਾਂ ਦੇ ਘਰ ਭੇਜਣਾ ਹੈ, ਭਾਵੇਂ ਜਿਸ ਪਾਸੇ ਰਿਕਵਰ ਕਰਾਉਣਾ ਹੈ, ਉਹ ਰਿਕਵਰੀ 'ਚ ਟਾਈਮ ਲੱਗਦਾ ਹੈ। ਸੋ ਮੇਰਾ ਮਤਲਬ ਇੱਕੋ ਹੀ ਗੁਜ਼ਾਰਿਸ਼ ਹੈ ਕਿ ਜੇ ਤੁਹਾਡਾ ਕੋਈ ਮੋਬਾਈਲ ਖੋ ਜਾਂਦਾ ਹੈ, ਤੁਸੀਂ ਕੱਲਾ ਮਤਲਬ ਉਹਦੀ ਮਿਸਿੰਗ ਦੀ ਰਿਪੋਰਟ ਜ਼ਰੂਰ ਲਿਖਾਓ। ਉਹਦੀ ਜੇ ਚੋਰੀ ਹੋ ਗਿਆ ਤਾਂ ਚੋਰੀ ਦੀ ਰਿਪੋਰਟ ਲਿਖਾਓ। ਉਹ ਤੁਹਾਡੇ ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਐਗਜ਼ਾਮਪਲ ਹੈ, ਜੇ ਸਾਲ ਸਾਲ, ਡੇਢ ਡੇਢ ਸਾਲ ਬਾਅਦ ਵੀ ਜੇ ਮੋਬਾਈਲ ਵਾਪਸ ਮਿਲ ਰਹੇ ਹੈ ਤਾਂ ਪੁਲਿਸ ਆਪਣਾ ਕੰਮ ਕਰਦੀ ਹੈ ਔਰ ਤੁਹਾਨੂੰ ਜ਼ਰੂਰ ਅ, ਵਾਪਸ ਦਿਵਾਇਆ ਜਾਊਗਾ।
रियाज है, मैं यूपी का रहने वाला हूँ, लेकिन punjab में पढ़ता हूँ, देशभगत में पढ़ता हूँ। मेरा देशभगत के पास में फ़ोन चोरी हुआ था। मुझे उम्मीद नहीं थी मिलने की, लेकिन एक साल के बाद मेरा फ़ोन मिल गया। punjab की सरकार बहुत अच्छी है, यहाँ धन्यवाद बोलना चाहूँगा। सर ने बहुत मेहनत करी, पुलिस वालों ने बहुत मेहनत की। फ़ोन उम्मीद नहीं थी मिलने की, लेकिन मिल गया। बहुत बहुत शुक्रिया।
ਸ਼ੁਕਰ ਦੇ ਨਾਂ ਜੀ।
ਹਾਂਜੀ।
ਅਤੇ ਮੇਰਾ ਮੋਬਾਇਲ ਤੇਰ੍ਹਾਂ ਤਰੀਕ ਨੂੰ ਗਿਰਿਆ ਤਾ ਜੀ, ਵੀਹ ਦਿਨ ਦੇ ਵਿੱਚ ਵਿੱਚ ਮੈਨੂੰ ਸਨ ਸਰ ਨੇ ਲੱਭ ਲਿਆ।
ਲੱਗਦਾ ਸੀ ਮਿਲ ਜੂਗਾ ਫੋਨ?
ਨਹੀਂ ਨਹੀਂ ਸਰ, ਫੋਨ ਲੱਗਦਾ ਉਮੀਦ ਹੈ ਨਹੀਂ ਸੀ, ਪਰ ਵੀਹ ਦਿਨ ਦੇ ਵਿੱਚ ਲੱਭ ਕੇ ਦੇ ਦਿੱਤਾ।
ਕੀ ਕਹਿਣਾ ਚਾਹੋ ਪੁ- ਪੁਲਿਸ ਡਿਪਾਰਟਮੈਂਟ ਨੂੰ?
ਬਹੁਤ ਵਧੀਆ ਜੀ, ਅਤੇ ਕੰਮ ਬਹੁਤ ਵਧੀਆ ਕਰਿਆ ਜੀ, ਛੇਤੀ ਕਿੰਨੀ ਛੇਤੀ ਹੋਇਆ ਲੱਭ ਕੇ ਦੇ ਦਿੱਤਾ।
ਠੀਕ।